ਮਿੱਤਰੋ, ਇਸ ਨੌਜਵਾਨ ਦਾ ਨਾਮ ਆ ਹਰਦੀਪ ਸਿੰਘ ਟੂਰ ਅਤੇ Canada ਦੇ ਵਿੱਚ ਇਹ ਰਾਤੋਂ ਰਾਤ ਇੰਨਾ ਜ਼ਿਆਦਾ ਛਾ ਗਏ ਕਿ ਸਾਰੇ ਪਾਸੇ ਇਹਨਾਂ ਦੀ ਚਰਚਾ ਹੋਣ ਲੱਗ ਪਈ। ਦਰਅਸਲ ਦੱਸ ਦਈਏ ਕਿ ਇਹ ਇੱਕ ਟੈਕਸੀ ਡਰਾਈਵਰ ਅਤੇ ਰਾਤੀ ਇਹਨਾਂ ਦੀ ਟੈਕਸੀ ਦੇ ਵਿੱਚ ਇੱਕ ਜੋੜਾ ਬਹਿੰਦਾ ਹੈ, ਜਿੱਥੇ ਕਿ ਇੱਕ ਪ੍ਰੈਗਨੈਂਟ ਲੇਡੀ ਸੀ ਤੇ ਉਹ ਬੱਚੇ ਨੂੰ ਜਨਮ ਦੇਣ ਦੇ ਲਈ ਹਸਪੀਟਲ ਦੇ ਵਿੱਚ ਜਾ ਰਹੇ ਸੀ, ਪਰ ਹਸਪੀਟਲ ਨਹੀਂ ਪੁੱਜ ਸਕੇ ਕਿਉਂਕਿ Canada ਦੇ ਵਿੱਚ ਬਰਫ਼ ਬਹੁਤ ਸੀ ਅਤੇ ਹਸਪੀਟਲ ਜਾਣ ਦੇ ਵਿੱਚ ਦੇਰੀ ਹੋ ਰਹੀ ਸੀ। ਤਾਂ ਹਰਦੀਪ ਸਿੰਘ ਟੂਰ ਨੇ ਉਹਨਾਂ ਦੇ ਬੱਚੇ ਦਾ ਜਨਮ ਕਾਰ ਦੇ ਵਿੱਚ ਦਵਾਇਆ ਅਤੇ ਹੈਲਪ ਕੀਤੀ ਪੂਰੀ ਅਤੇ ਫਿਰ ਸੇਫਲੀ ਉਹਨਾਂ ਨੂੰ ਹਸਪੀਟਲ ਦੇ ਵਿੱਚ ਪਹੁੰਚਾਇਆ। ਜਦੋਂ ਇਹ ਗੱਲ ਖਬਰਾਂ ਅਤੇ ਨਿਊਜ਼ ਚੈਨਲਾਂ ਨੂੰ ਪਤਾ ਲੱਗੀ ਤਾਂ ਪੂਰਾ Canada ਇਹਨਾਂ ਦਾ ਫੈਨ ਹੋ ਗਿਆ। ਵੱਡੇ ਵੱਡੇ ਨਿਊਜ਼ ਚੈਨਲ ਤੇ ਇਹਨਾਂ ਦੇ ਇੰਟਰਵਿਊ ਆ ਰਹੇ ਨੇ Canada ਦੇ, ਅਮਰੀਕਾ ਦੇ। ਸੋ ਇਹ ਨੇ ਦੋਸਤੋ ਪੰਜਾਬੀ ਦੇ ਸ਼ਾਨ। ਜੇਕਰ ਤੁਹਾਨੂੰ ਪੰਜਾਬੀ ਹੋਣ ਤੇ ਮਾਣ ਆ ਤੇ ਇਸ ਵੀਡੀਓ ਨੂੰ ਹਰ ਇੱਕ ਦੇ ਕੋਲ ਸ਼ੇਅਰ ਜ਼ਰੂਰ ਕਰ ਦਿਓ ਅਤੇ ਇੱਕ ਲਾਈਕ ਕਰਕੇ ਇੱਕ ਕਮੈਂਟ ਕਰਕੇ ਵੀ ਜਾਈਓ, ਤਾਂ ਜੋ ਗੋਰਿਆਂ ਦੇ ਵਿੱਚ ਆਪਣੀ ਜੋ ਇਮੇਜ ਖਰਾਬ ਹੋਈ ਵੀ ਆ Canada ਦੇ ਵਿੱਚ ਉਹ ਸੁਧਰ ਸਕੇ, ਕਿਉਂਕਿ ਅੱਧੇ ਗੋਰੇ ਤਾਂ ਪੰਜਾਬੀਆਂ ਦੀ ਇਮੇਜ ਨੂੰ ਵਿਗਾੜਨ ਦੇ ਤੇ ਲੱਗੇ ਹੋਏ ਨੇ। ਇਹ ਹੁੰਦੇ ਨੇ ਦੋਸਤੋ ਅਸਲ ਪੰਜਾਬੀ। ਸਾਰੇ ਪੰਜਾਬ ਨੂੰ ਇਸ ਤੇ ਮਾਣ ਆ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।